ਮਿਲਨ ਰਾਮਲੀਲਾ ਕਲੱਬ ਗੁਰੂ ਕੀ ਵਡਾਲੀ ਦੇ ਪ੍ਰਧਾਨ ਗੁਰਮੀਤ ਸਿੰਘ ਗੋਰਾ ਅਤੇ ਉਹਨਾਂ ਦੀ ਟੀਮ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਧਾਰਮਿਕ ਸਮਾਗਮ ਗੁਰੂ ਕੀ ਵਡਾਲੀ ਸਾਹਮਣੇ ਟੂਟੀਆਂ ਵਾਲੀ ਗਲੀ ਵਿਖੇ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਧਾਨ ਡਾਕਟਰ ਇੰਦਰਪਾਲ, ਜਨਕ ਰਾਜ ਕੁਮਟਾਲਾ, ਅਰਵੀਨ ਪਕਨਾ, ਦਵੇਸ਼ ਕੁਮਾਰ ਵੀ ਪਹੁੰਚੇ ਅਤੇ ਉਹਨਾਂ ਨੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕੁਲਦੀਪ ਸਿੰਘ ਜੋਬਨ, ਪਰਮਜੀਤ ਸਿੰਘ ਵਡਾਲੀ, ਮੁਖਤਿਆਰ ਸਿੰਘ, ਹਰਦੀਪ ਸਿੰਘ, ਰਵਿੰਦਰ ਸਿੰਘ, ਰਵੀ, ਗਗਨ ਸਿੰਘ, ਮਹਿਤਾਬ ਸਿੰਘ ਵੀ ਹਾਜ਼ਰ ਸਨ।
ਬੱਚਿਆਂ ਨੂੰ ਛੁਡਵਾ ਕੇ ਘਰੋਂ ਘਰੀ ਪਹੁੰਚਾਉਂਦੇ ਨੇ, ਬੱਚਿਆਂ ਨੂੰ ਛੁਡਵਾ ਕੇ ਘਰੋਂ ਘਰੀ ਪਹੁੰਚਾਉਂਦੇ ਨੇ, ਪਾਉਣ ਵਾਲੇ ਠੱਲ ਜਰਮ ਨੂੰ ਪਾਉਂਦੇ ਨੇ। ਗੁਰੂ ਖੋਲਦੇ ਦੁਨੀਆ ਤੇ ਜੋ ਮਾਰ ਕੇ ਮਾਰੇ ਨੇ, ਰਣਜੀਤ ਬਹਾਦਰ ਕੇ ਮਾਰ ਕੇ ਮਾਰੇ ਨੇ, ਰਣਜੀਤ ਬਹਾਦਰ ਕੇ ਵਾਲਿਆਂ ਜੱਟੋ ਚੋਜ ਨਿਆਰੇ ਨੇ, ਰਣਜੀਤ ਬਹਾਦਰ ਕੇ ਵਾਲਿਆਂ ਜੱਟੋ ਚੋਜ ਨਿਆਰੇ ਨੇ, ਮਹਾਬਲੀ ਪਰਵਾਨਾ ਨੂੰ ਪਤਾ ਵੈਰੀਆਂ।